سپیر صاحب سدار بگوت سنگ مان جی نے پچھلے دو پنجاب کے اندر جہیا خام لمن پنچایتی راج دلو نجائز قبضے کے تحت ملیں گی قریب بارہ ہزار دو سو چوبیڑ زمین جہی ہے وہ پنجاب چڑائی گئی جس کی قیمت جہی ہے ਵਾਹਿਗੁਰੂ ਜੀ ਜ਼ਿੰਦਾਬਾਦ ਗੰਗਾਵਾ ਮੈਂ ਤੁਹਾਡੇ ਨਾਲ ਹੀ ਬੇਨਤੀ ਕਰੀ ਜਾਣਾ ਇੱਕ ਦੂਜੇ ਦੀ ਇੱਜ਼ਤ ਕਰਨਾ ਇਹ ਆਪਣਾ ਫਰਜ਼ ਹੈ ਬਦ ਜ਼ੁਬਾਨੀ ਜੇ ਆਪਾਂ ਕਰਾਂਗੇ ਤਾਂ ਆਪਣੀ ਸੰਸਕਾਰਾਂ ਦਾ ਮਜ਼ਾਕ ਕਰਾਂਗੇ ਸੋ ਮੈਂ ਵਾਰ-ਵਾਰੇ ਬੇਨਤੀ ਕਰਦਾ ਕਿ ਬਦ ਜ਼ੁਬਾਨੀ ਤੋਂ ਗੁਰੇਜ਼ ਕੀਤਾ ਜਾਵੇ ਜੇ ਆਪਾਂ 18 ਰਹਿ ਗਏ ਦਾ ਮਤਲਬ ਹੈ ਤੁਹਾਡੀ ਜਵਾਜ਼ਾ ਨਹੀਂ ਖਤਮ ਕਰ ਦੇਣਾ ਤਵਾਦਤ ਤਾਂ ਠੀਕ ਰੱਖੀਏ ਨਾ ਜ਼ੁਬਾਨ ਆਪਣੀ ਆਪਣੇ ਕੰਟਰੋਲ 'ਚ ਰੱਖੀਏ ਤਾਂ ਹੀ ਸ਼ਾਇਦ ਲੋਕ ਆਪਣੇ ਆਪਣੇ ਦੇ ਖੁਸ਼ ਹੋਣਗੇ ਇੱਥੇ ਬੱਜ਼ਬਾਨੀ ਕਰਨ ਵਾਸਤੇ ਆਪਾਂ ਨੂੰ ਲੋਕਾਂ ਨੇ ਨਹੀਂ ਭੇਜਿਆ ਸੋ ਕੰਟੀਨਿਊ ਕਰੋ ਜੀ ਹਾਂ ਜੀ ਮੁਰਦਾਬਾਦ ਮੁਰਦਾਬਾਦ ਸਪੀਕਰ ਸਾਹਿਬ ਹੈ ਕਹਿ ਰਿਹਾ ਸੀਗਾ ਕਿ ਸਾਡੀ ਫਕਾਰ ਦੇ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਜਿਹੜੇ ਤਰਮੀ ਫੌਜੀ ਆ ਉਹਨਾਂ ਦੀ ਮਦਦ ਲਈ 10000 ਰੁਪਏ ਤੋਂ ਵਧਾ ਕੇ ਜਿਹੜਾ 12000 ਰੁਪਏ ਕੀਤਾ ਇੱਥੇ ਦੀ ਸਾਡੀ ਸਾਡੀ ਸਰਕਾਰ ਨੇ ਪੰਜਾਬ ਵਿੱਚ ਹੁੜੇ ਕੱਲ ਤਾਂ ਬੱਸ ਤੁਸੀਂ ਦੇਖਿਆ ਕਿ ਕਿੱਦਾਂ ਨਵੇਂ ਜਿਹੜੇ ਮੱਲਾ ਕਲੀਨ ਨਵੇਂ ਅੰਮ੍ਰਿਤਸਰ ਸਕੂਲ ਜਿਹੜੇ ਉਹ ਕਿੱਦਾਂ ਸ਼ੁਰੂ ਕੀਤੇ ਵਾਸ ਸਮਾਧਿ ਵੀ ਗਈ ਹੈ ਜਿਹੜੇ ਕ੍ਰਾਂਤੀ ਕਾ ਦੀ ਕੰਮ ਕੀਤੇ 2 ਸਾਲ ਦੇ ਵਿੱਚ ਉਹ ਵੀ ਇੱਕ ਮਿਸਾਲ ਨੇ ਜਿਹੜੇ ਲੋਕ ਨਾ ਨਾਦੇ ਇੰਨਾ ਦੇ ਨਾਜ ਤੱਕ ਕੰਮ ਕੀਤਾ ਨਾ ਇੰਨਾ ਦੇ ਕੰਮ ਕਰਨਾ ਫਸ ਬਿਕਰ ਸਾਹਿਬ ਮੇਰੀ ਬੇਨਤੀ ਹੈ ਪਹਿਲਾਂ ਤੇ ਕੋਈ ਕਾਨੂੰਨ ਇੱਧਾ ਦਾ ਲਾਓ ਜਾਂ ਕਿ ਕੁਰਸੀ ਲਾ ਦਿਓ ਜਿੱਤੇ ਬਾਜਵੇਂ ਨੂੰ ਤੇ ਕਹਿਦੇ ਨੂੰ ਬਾ ਦਿਓ ਇਹਨਾਂ ਨੂੰ ਫੀਲ ਲਗਾਵੇ ਕਿ ਬੁੱਕਮੰਤੀ ਦੇ ਇਹਨਾਂ ਨੂੰ ਅੰਦਰ ਜਲਦੀ ਝੜਨਾ ਇੱਕ ਕੁਰਸੀ ਇੱਥੇ ਹੋਰ ਲਾ ਦਿਓ ਬਾਜਾ ਸਾਹਿਬ کرفیو جانے اور کوئی گل نہیں جی نہ کوئی مو مقام کی گل ہی کر دیا اندر دوکار لدیا اتراشٹری سکری ٹرمیل جڑا ਹਲਵਾ ਦੇ 835 ਕਰੋੜ ਮੀਲੇ ਲਾ ਕੇ ਜਿਹੜਾ ਉਹਨੂੰ ਜਿਹੜਾ ਵਡਾਇਆ ਜਾਵਿਆ ਉਹ ਦੇਖੋ ਤੱਕ ਕਿ ਜੜੀਆਂ ਪੰਜਾਬ ਦੀਆਂ ਛੜਕਾਂ ਪੰਜਾਬ ਦੇ ਜਿਹੜੇ ਟੋਬਿਆਂ ਦਾ ਕੰਮ ਹੈ ਸਾਡੇ ਬਾਰਡਰ ਦੇ ਇਸ਼ੇ ਦੇ ਵਿੱਚ ਸਰ ਮੈਂ ਦੱਸਣਾ ਚਾਹੁੰਦਾ ਕਿ ਬਾਡਰ ਦੇ ਇਸ਼ੇ ਵਿੱਚ ਪਿਛਲੇ 20-25 ਸਾਲ ਤੋਂ ਵਿਕਾਸ ਦੀ ਕਿੰਨੀ ਸੀ ਲੱਗੀ ਅੱਜ ਬਾਡਰ ਦੇ ਅੰਦਰ ਬਾਡਰ ਦੇ ਇਸ਼ੇ ਦੇ ਵਿੱਚ ਜਿੰਨਾ ਵਿਕਾਸ ਦਾ ਕੰਮ ਕਰਦੀ ਆ ਆਪਣਾ ਕੰਮ ਜਿਹੜਾ ਲਗਾਤਾਰ ਜਾਰੀ ਰੱਖਿਆ ਇਸ ਕਰਕੇ ਬੈਹ ਬੈਹ ਜਰਾ ਗਵਰਨਰ ਸਾਹਿਬ ਦੇ ਚਲ ਬੈਠ ਜਾ ਬੈਠ ਜਾ ਬੈਠ ਜਾ ਬੈਠ ਜਾ ਬਾਈ ਬਾਸ ਸਾਹਿਬ ਪਲੀਜ਼ ਛੇਰ ਦਿਓ ਇੱਕ ਵਾਰ ਪਲੀਜ਼ ਛੇਰ ਦਿਓ ਛੇਰ ਦਿਓ ਛੇਰ ਦਿਓ ਰਦਰ ਸਾਹਿਬ ਬੈਠੋ ਪਲੀਜ਼ ਆ ਸਪੀਕਰ ਸਾਹਿਬ ਆ ਬੈਠੇ ਰਾਜਾ ਜੀ ਬੈਠੋ ਪਲੀਜ਼ ਬੈਠੋ ਬਿਠਾ ਲਓ ਬੈਠੋ ਪਲੀਜ਼ ਬੈਲਾ ਬੈਠੋ ਬੈਠੋ ਪਲੀਜ਼ ਆਹ ਵਕਤ ਦਿਨ ਪੁਝਾਉਣ ਆਲੇ ਵੇਖ ਲਾ ਨਾ ਮੈਨੂੰ ਮੌਕਾ ਮਿਲਣਾ ਹੁਣ ਬੈਠੋ ਬੈਠੋ ਬੈਜੋ ਮੁੱਤ ਗਾ ਲਓ ਆਪਦੇ ਨਾਮ ਆਣ ਲਗੇ ਜੀ ਬੈਜੋ ਬੈਜੋ ਮਾਤਾ ਜੀ ਤੁਹਾਨੂੰ ਸੁਣਿਆ ਜਾ ਹੁਣ ਗੋਡੀਆਂ ਦੂ ਇਹਦਾ ਨੂੰ ਭਾ ਦੋ ਇਹ ਨਾਲ ਕੋ ਗਾ ਦੱਸ ਕੇ ਇੱਕ ਮਿੰਟ ਇੱਕ ਵਾਰ ਸਾਹਿਬ ਇੱਕ ਮਿੰਟ ਦੇ ਦੋ ਸਾਹਿਬ ਮੈਂ ਬੇਨਤੀ ਚਾਹੁੰਦਾ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਚੇਅਰ ਤੇ ਆ ਜਾਓ ਪਲੀਜ਼ ਪਲੀਜ਼ ਚੇਅਰ ਤੇ ਆ ਜਾਓ نیوز پلیس چیئر سے لو پڑا صاحب چلو پلیس چیئر سے لو نہیں ہوتا ہے جو پلیس نہیں ہوں چیئر سے لینا پا اسی کچھ کہنا چاہتے ہیں بھائی بس صاحب کچھ کہنا چاہتے ہیں نہیں بھائی بس صاحب کچھ کہنا چاہتے ہیں بھائی بس صاحب پلیس اسی کچھ کہنا چاہتے ہیں نہیں مائک تے بولو مائیک تے گل کرو آگے بھائی بس صاحب پلیس چیئر تے ہو نہیں تعلیبہ صاحب کانٹینیو کرو پھر ਨਾ ਨਾ ਤਾਲੀਵਾਲ ਸਾਹਿਬ ਕੰਟੀਨਿਊ ਕਰੋ ਸਾਡ ਸਾਡੀ ਸਰਕਾਰ ਸਰਦ ਭਗਵਾਨ ਸਿੰਘ ਮਾਨ ਜੀ ਦੀ ਗਵਾਹੀ ਹੈ ਸਰਬ ਪੱਖੀ ਵਿਕਾਸ ਕਰ ਰਹੀ ਆ ਇਹਨਾਂ ਤੋਂ ਬਾਅਦ ਬਾਰੀ ਦੇਣਾ ਜਿਹੜੇ ਜਿਹੜੇ ਬੰਦੇ ਉਦਾਂ ਹੀ ਕਹੀ ਜਾਂਦੇ ਆ ਕਿ ਮੁੱਖ ਮੰਤਰੀ ਚਲਾ ਗਿਆ ਮੁੱਖ ਮੰਤਰੀ ਕਿਤੇ ਦੀ ਜਾਂਦਾ ਜੀ ਉਹ ਮਾਵਾ ਇਹ ਜਿਹੜੇ ਬਣੇ ਨਹੀਂ ਇਹ ਬਚਾਦੇ ਤਫੀ ਜਾਂਦੇ ਆ ਇਹਨਾਂ ਨੂੰ ਤਰਫੋਂ ਤੋਂ ਥੋੜਾ ਜਿਹਾ ਬਾਹੋਂ ਇਹ ਪਾਣੀ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿੰਦੀ ਇਹ 75 ਸਾਲ ਕੁਰਸੀ ਤੋਂ ਬਿਨਾਂ ਨਹੀਂ ਰਹੇ ਹੁਣ ਕੁਰਸੀ ਕੋਲ ਨਹੀਂ ਤਰਫੀ ਜਾਂਦੇ ਇਹਨਾਂ ਨੂੰ ਕੋਈ ਨਾਲ ਤਰਫੋਂ ਯਾਰ ਪੰਜਾਬੀ ਕੋਲ ਗੱਲ ਸੁਣ ਲਾ ਇਹਨਾਂ ਦਾ ਤਰਫੇ ਤਾਂ ਦੇੜਾ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਉਣੀਆਂ 2 ਸਾਲ ਤੋਂ ਪੰਜਾਬ ਦੇ ਲੋਕ ਵੇਖੀ ਜਾਂਦੇ ਆ ਕਿ ਵਿਰੋਧੀ ਧਿਰ ਦਾ ਨੇਤਾ ਕੀ ਕਰਦਾ ਵਿਰੋਧੀ ਧਿਰ ਦਾ ਨੇਤਾ ਐਦਾ ਹੁੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਆਪ ਵੀ ਕਿਸਾਨੀ ਦੀ ਗੱਲ ਕਰਦੇ ਹੱਥਾਂ ਦੇ ਹੱਥ ਮਾਰ ਕੇ ਹੱਸਦੇ ਆ ਉੱਚੀ ਉੱਚੀ ਹੱਸਦੇ ਆ ਉਹ ਸਾਰੀ ਦੁਨੀਆ ਦੇਖ ਰਹੀ ਸਾਬ ਸਾਦੀ ਸਾਦੀ ਬੈਠੋ ਭਾਈ ਸਾਦੀ ਤੁਸੀਂ ਹੱਸਦੇ ਹੋ ਸਾਦੀ ਤੁਸੀਂ ਪਰਮਟ ਲਿਆ ਸਾਦੀ ਤੁਸੀਂ ਪਰਮਟ ਲਿਆ ਚੇਅਰ ਨੂੰ ਐਡਰੈਸ ਕਰੋ ਤਾਲੀਵਾਲ ਸਾਹਿਬ ਚੇਅਰ ਨੂੰ ਐਡਰੈਸ ਕਰੋ ਸਾਦੀ ਪਰਮਟਾਤਾ ਦੇਖੋ ਕੋਈ ਪੰਜਾਬ ਦੀ ਕੋਈ ਗੱਲ ਵੀ ਹੋਣ ਦਿੰਦੇ ਕੋਈ ਬੈਠ ਕੇ ਆਪਣੀ ਕੁਰਸੀ ਦਾ ਕੰਮ ਚੇਅਰ ਨੂੰ ਐਡਰੈਸ ਕਰੋ ਤਾਲੀਵਾਲ ਸਾਹਿਬ ਚੇਅਰ ਨੂੰ ਐਡਰੈਸ ਕਰੋ ਸਾਮਾ ਤੇ ਅਬੂ ਡਰਸ ਕਾ ਬਿਆ ਮੈਂ ਤਾਂ ਜੇਲ੍ਹ ਤੋਂ ਕਹਿੰਦਾ ਕਿ ਆ ਜਿਹੜਾ ਜੇਲ੍ਹ ਤੇ ਗਾਤੀ ਖਲੋਤੇ ਆ ਇਹਨਾਂ ਨੂੰ ਕੋਈ ਰਾਜ਼ ਕਰ ਦੋ ਇਹਨਾਂ ਦੀ ਕੋਈ ਨਾ ਕੋਈ ਬੰਦ ਕਰਾ ਇਹਨਾਂ ਨੇ ਸਾਡਾ ਸਾਡਾ ਮੌਨ ਖ਼ਿਲਾਫ਼ ਕਰਤਾ ਹੋ ਗਈ ਸੁਨਾਇਨਾ ਦੀ ਬੈਠ ਜਾਣਾ ਹੁਣ ਆਪਦੀ ਬੈਜੋ ਉਹ ਸਾਡੀ ਬੈਠੋ ਤੁਸੀਂ ਉਹ ਬੈਠੇ ਬੈਠ ਜਾਓ ਉਹ ਸੁਣੋ ਤੁਸੀਂ ਤਾਲੀਬਾਦ ਸਾਹਿਬ ਜੇਲ੍ਹ ਨੂੰ ਰੈਸ ਕਰੋ ਸਾਡੀ ਤੁਸੀਂ ਬੈਠਾ ਤਾ ਦੋ ਅਸੀਂ ਦਸੀਏ ਕਿ ਤੁਹਾਂ ਕਿੰਨਾ ਵਿਕਾਸ ਕੀਤਾ ਹੈ ਕਿੰਨਾ ਕੀਤਾ ਪਾ ਕੋਈ ਨਹੀਂ ਕੋਈ ਗੱਲ ਨਹੀਂ ਸਾਡੀ ਜਿਹੜਾ ਪੰਜਾਬ ਸਰਕਾਰ ਦੀ ਮੈਂ ਕਹਿ ਰਿਹਾ ਸੀਗਾ ਜਿਹੜੀਆਂ ਪਾਲਿਸਸ ਦੋ ਸਾਲ ਅਸੀਂ ਜਿਹੜਾ ਕੰਮ ਕੀਤਾ ਜਿਹੜਾ ਕੰਮ ਲੋਕਾਂ ਨੇ ਕੀਤਾ ਜਿਹੜਾ ਕੰਮ ਸਕੂਲਾਂ ਨੇ ਹਸਪਤਾਲਾਂ ਨੇ ਰੋਡਾਂ ਵਾਸਤੇ ਜਿਹੜਾ ਕੰਮ ਕੀਤਾ ਖਾਸ ਤੌਰ ਤੇ ਜਿਹੜਾ ਹੁਣੇ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਫੋਰਸ ਨੂੰ ਜਿਹੜੀਆਂ ਗੱਡੀਆਂ ਨੇ ਵੀ ਕਿਸੇ ਨੇ ਟ੍ਰੈਫਿਕ ਸਿਸਟਮ ਜਿਹੜਾ ਜਿਹੜਾ ਬਹੁਤ ਪਿੱਛੇ ਕਵਾੜ ਪਿਆ ਸੀਗਾ ਪਹਿਲੀਆਂ ਸਰਕਾਰਾਂ ਨੇ ਜਿਹੜੀ ਕੋਈ ਮਤ ਵੀ ਸੀ ਕੀ ਕੀਤੀ ਹੁਣ ਮਾਨ ਸਾਹਿਬ ਨੇ ਪੰਜਾਬ ਦੀ ਪੁਲਿਸ ਨੂੰ ਜਿੱਦਾਂ ਮਜ਼ਬੂਤ ਕੀਤਾ ਜਿਸ ਢੰਗ ਦੇ ਨਾਲ ਨਵੀਆਂ ਨਵੀਆਂ ਗੱਡੀਆਂ ਨਵੇਂ ਨਵੇਂ ਸਿਸਟਮ ਆ ਲਿਆ ਪੰਜਾਬ ਦੇ ਲੋਕਾਂ ਦੀ ਸਿਹਤ ਪੰਜਾਬ ਦੇ ਲੋਕਾਂ ਦੀ ਐਜੂਕੇਸ਼ਨ ਚੰਗੇ ਸਕੂਲ ਚੰਗੇ ਹਸਪਤਾਲ ਚੰਗੀ ਸੜਕ ਸੜਖਿਆ ਸਰ ਕਿਹੜੀ ਗੱਲ ਤੋਂ ਨਾ ਪੈਦਾ ਐ ਇਸੇ ਗੱਲ ਤੋਂ ਪੈਦਾ ਕਿ ਸੁਣ ਨਹੀਂ ਸਕਦੇ ਇਹ ਦੱਸਣ ਦੇ ਦਿੱਤੇ ਹੱਥ ਦੇਖਿਆ ਨਾ ਦੇ ਸੋ ਮੈਂ ਮੈਂ ਕਹਿੰਦਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਹਾਸ ਦੇ ਨਾਲ ਵੋਟਾਂ ਪਾਈਆਂ ਸੀਗੀਆਂ ਉਹ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਪੰਜਾਬ ਚੁਕਾਦੀ ਆ ਬਸ ਵਿਰੋਧੀ ਧਿਰ ਕੋ ਬਰਦਾਸ਼ਤ ਨਹੀਂ ਹੁੰਦਾ ਗਵਾਹ ਆਉਣ ਤੋਂ ਬਿਨਾਂ ਕੋਈ ਕੁਛ ਨਹੀਂ ਨਾਲ ਸੁਣਦੇ ਆ ਨਾ ਕਰਦੇ ਆ ਸੋ ਮੈਂ ਮੈਂ ਕਹਣਾ ਚਾਹੁੰਦਾ ਕਿ ਗੰਗੋਤ ਸਾਹਿਬ ਨੇ ਜਿਹੜਾ ਭਾਸ਼ਣ ਜਿਹੜਾ ਭਾਸ਼ਣ ਪੜਿਆ ਇਹ ਭਾਸ਼ਣ ਦੀ ਪ੍ਰੋਤਸਾ ਕਰਦਾ ਉਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਸਰਕਾਰ ਨੇ ਕੰਮਾਂ ਨੂੰ ਬੜੇ ਅੱਛੇ ਢੰਗ ਨਾਲ ਜਿਹੜਾ ਉਹ ਪੇਸ਼ ਕੀਤਾ ਗਿਆ ਉਹ ਵਚਨ ਵੀ ਦਿੰਦੇ ਪੂਰੀ ਦੁਨੀਆ ਪੂਰੀ ਦੁਨੀਆ ਜਿਹੜੀ ਵੰਦੀ ਹੈ ਪੂਰੀ ਦੁਨੀਆ ਐਸੇ ਦੇਖਦੀ ਉਸ ਦੇ ਵਿੱਚ ਕਿ ਲੋਕ ਕੰਮ ਕੀ ਰਿਹਾ ਇਹ ਕਿਦਾਂ ਪੰਜਾਬ ਦਾ ਨੁਕਸਾਨ ਕਰ ਰਿਹਾ 75 ਸਾਲਾਂ ਸਾਰਾ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਸਾਢੇ 75 ਸਾਲ ਪੰਜਾਬ ਦੇ ਬਖਵਾਦ ਕਰਦੇ ਅੱਜ ਕੋ ਚੰਗੀ ਸਰਕਾਰ ਆਈ ਆ ਉਹਨੂੰ ਵੀ ਕੰਮ ਕਰਨ ਦੇ ਉਹਦੇ ਰਾਹ ਤੋਰਨ ਨੂੰ sohaat.com ਤੇ ਸੋ ਮੈਂ ਮੈਂ ਸਾਰੇ ਇਹਨਾਂ ਸ਼ਬਦਾਂ ਦੇ ਨਾਲ ਗਵਿੰਦਰ ਸਾਹਿਬ ਦੇ ਇਸ ਭਾਸ਼ਣ ਦਾ ਜਿਹੜਾ ਉਹ ਪ੍ਰੋਤਾ ਕਰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੀ ਜਿਹੜੀ ਤਸਵੀਰ ਪੇਸ਼ ਕੀਤੀ ਆ ਉਹ ਬਿਲਕੁਲ ਵਧੀਆ ਕੀਤੀ ਆ ਉਹ ਬਹੁਤ ਹੀ ਤਾਰੀਫਯੋਗ ਬਲ ਜਿਹੜਾ ਕੰਮ ਉਹਨਾਂ ਨੇ ਕੀਤਾ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ